ਇਸੇ ਦਾ ਮੌਕਾ ਪਰਮਾਤਮਾ ਦਾ ਧੰਨਵਾਦ ਕਰਨਾ ਰੋਸ਼ਨ ਗਰਾਊਂਡ ਜਿਹੜਾ ਬਹੁਤ ਅਹਿਮ ਸਥਾਨ ਹੈ ਧਾਰਮਿਕ ਤੌਰ ਤੇ ਸੋਸ਼ੀਅਲੀ ਸਾਰੀ ਐਕਟੀਵਿਟੀ ਲਈ ਸ਼ਹਿਰ ਦਾ ਸਭ ਤੋਂ ਵੱਡਾ ਗਰਾਊਂਡ ਹੈ ਜਿਹਦੇ ਵਿੱਚ ਲਗਾਤਾਰ ਕੋਈ ਨਾ ਕੋਈ ਚੀਜ਼ ਚੱਲਦੀ ਰਹਿੰਦੀ ਹੈ ਔਰ ਇਸ ਜਗ੍ਹਾ ਨੂੰ ਅੱਛਾ ਬਣਾਉਣਾ ਪਹਿਲਾ ਕਦਮ ਅਸੀਂ ਆਲਰੇਡੀ ਇਹਦਾ ਕਰ ਚੁੱਕੇ ਸੀ ਪਹਿਲਾ ਡਰਾਈਵ ਜਿਹੜਾ ਅਸੀਂ ਅਸੀਂ ਗੁਰੂ ਰਾਮਦਾਸ ਸਮਾਰਕ ਦਾ ਦੰਪ ਚੱਕ ਕੇ ਕਲਗੀਧਰ ਮਹਾਰਾਜ ਦੇ ਸਾਹਮਣੇ ਔਰ ਫਿਰ ਰਾਮ ਮੰਦਰ ਦੇ ਸਾਹਮਣੇ ਉਹ ਅਸੀਂ ਉਹਨੂੰ ਗੁਰੂ ਰਾਮਦਾਸ ਮਾਰਕ ਬਣਾ ਚੁੱਕੇ ਸੀ ਉਹਦੇ ਨਾਲ ਨਾਲ ਅਸੀਂ ਉਸ ਵੇਲੇ ਇਹ ਡਿਜ਼ਾਈਨ ਸਾਰਾ ਇਕੱਠਾ ਲੈ ਲਿਆ ਸੀ ਕਿਉਂਕਿ ਉਹ ਕੋਰੀਡੋਰ ਸਾਡਾ तकरीबन 8 ਫੁੱਟ ਦਾ ਕੋਰੀਡੋਰ ਆ ਸ਼ਹਿਰ ਦਾ ਸਭ ਤੋਂ بڑا ਸਭ ਤੋਂ ਖੂਬਸੂਰਤ ਉਹਨੂੰ ਬਣਾ ਚੁੱਕੇ ਸੀ ਉਹਦੇ ਨਾਲ ਨਾਲ ਇਸ ਗੁਲਿਆਰੇ ਨੂੰ ਸਭ ਤੋਂ ਸੁੰਦਰ ਬਣਾਉਣ ਦੇ ਲਈ ਅਸੀਂ ਉਸੇ ਵੇਲੇ ਡਿਜ਼ਾਈਨ ਕਰਾ ਲਿਆ ਸੀ ਅੱਜ ਇਹਨੂੰ ਨਵੀਂ ਸਾਰੀ ਚਾਰਦੁਆਰੀ ਔਰ ਨਮਾਇਦਾ ਲਾਈਟਿੰਗ ਔਰ ਨਵਾਂ ਟਰੈਕ ਅੰਦਰ ਕੋ ਮੰਨ ਲਈ ਤਾਂ ਕਿ ਲੋਕ ਹੈਲਥ ਵਾਈਜ਼ ਇੱਥੇ ਸੈਰ ਕਰ ਸਕਣ ਉਹ ਜਿਹੜਾ ਟਰੈਕ ਹੈ ਉਹ ਜਿਹੜਾ ਕੋਈ ਧਾਰਮਿਕ ਪ੍ਰੋਗਰਾਮ ਵੀ ਕਰ ਲੂਗਾ ਉਹ ਤਾਂ ਅੰਦਰ ਅੰਦਰ ਹੀ ਹੋਏਗਾ ਉਹ ਜਗ੍ਹਾ ਅਸੀਂ ਅਲਾਟ ਕਰਾਂਗੇ ਲੱਗ ਔਰ ਗ੍ਰੀਨਰੀ ਚਾਰੋਂ ਤਰਫ ਮੇਰਾ ਲੱਗ ਨਜ਼ਰ ਆਏਗਾ ਬਿਲਕੁਲ ਅਜ ਕੋਰੀਡੋਰ ਤੁਹਾਨੂੰ ਲੱਗ ਲੱਗ ਨਜ਼ਰ ਆਏਗਾ ਔਰ ਅੰਦਰ ਇੱਕ ਅੱਛਾ ਜੂਰੀਨਲ ਔਰ ਇੱਕ ਬਣਾ ਕੇ ਦੇਵਾਂਗੇ ਤਾਂ ਕਿ ਕੋਈ ਬੰਦਾ ਸੈਰ ਕਰਦਾ ਆਂਦਾ ਕੋਈ ਹੋਰ ਸੋਸ਼ਲ ਪ੍ਰੋਗਰਾਮ ਹੈ ਉਹ ਵੀ ਸਾਫ਼ ਸੁਥਰੇ ਢੰਗ ਦੇ ਨਾਲ ਉਤੇ ਹੋ ਸਕੇ ਸਾਰਾ ਕਿੰਨੇ ਲਗਤ ਦਾ ਪ੍ਰੋਜੈਕਟ ਹੈ ਇਹ ਇਹ ਤਕਰੀਬਨ ਪਹਿਲਾ 47 ਲੱਖ ਦੇ ਲਗਤ ਦਾ ਇਹਨੂੰ ਕਰਨ ਜਾ ਰਹੇ ਆں ਤਕਰੀਬਨ ਉਹ ਪ੍ਰੋਜੈਕਟ ਅਸੀਂ 70 80 ਲੱਖ ਦੇ ਲਗਤ ਦਾ ਪਹਿਲਾਂ ਅਸੀਂ ਕਰ ਚੁੱਕੇ ਆਂ ਉਹ ਅਸੀਂ ਸੀਐਸਆਰ ਫੰਡਿੰਗ ਕਿਉਂ ਵੀ ਕਰਾਇਆ ਸਾਰਿਆਂ ਕੋਲ ਉੱਚ ਅਸੀਂ ਕੰਪਨੀਆਂ ਨੂੰ 파ਟ ਬਣਾਇਆ ਕੋਕਾ ਕੋਲਾ ਵਗੈਰਾ ਸਾਰਿਆਂ ਨਾਲ ਲਿਆ ਔਰ ਇਹਦੇ ਵਿੱਚ ਅਸੀਂ ਕਿਉਂਕਿ ਕੋ ਕਾਰਪੋਰੇਸ਼ਨ ਕੰਮ ਕਰ ਰਹੀ ਆ ਇਹਨੂੰ ਅਗਰ ਹੋਰ ਵੀ ਸਾਨੂੰ ਫੰਡਿੰਗ ਦੀ ਕਾਲ ਨੂੰ ਲੋੜ ਪੈਗੀ ਪਹਿਲਾਂ ਤਾਂ ਇਹ ਪ੍ਰੋਜੈਕਟ ਦਾ ਸਾਡਾ ਅਹਿਮ ਡਰਾਇੰਗ ਤਿਆਰ ਆ ਅਗਰ ਕੋਈ ਘਟਦਾ ਵਾਧਾ 2-4-5 ਲੱਖ ਦਾ ਫਰਕ ਪੈਂਦਾ ਉਹਨੂੰ ਪੂਰਨ ਕਰਾਂਗੇ ਕਿੰਨਾ ਟਾਈਮ ਇਸ ਐਸਟੀਮੇਟਡ ਟਾਈਮ ਕਰਨਾ ਜੀ ਇਹਦਾ ਇਹਦਾ ਐਸਟੀਮੇਟਡ ਟਾਈਮ ਅਸੀਂ ਠੇਕੇਦਾਰ ਨੂੰ ਵੱਧ ਤੋਂ ਵੱਧ 4 ਤੋਂ 5 ਮਹੀਨੇ ਦੇ ਕੇ ਚਲਾ ਸਰ ਗਰਾਊਂਡ ਬਿਜ਼ੀ ਰਹਿੰਦਾ ਆ ਕਿ ਧਾਰਮਿਕ ਪ੍ਰੋਗਰਾਮ ਰਾਜਨੀਤਿਕ ਪ੍ਰੋਗਰਾਮਾਂ ਲਈ ਅਸੀਂ ਉਹਨਾਂ ਚਿਰ ਕੋਈ ਇੱਥੇ ਧਾਰਮਿਕ ਪ੍ਰੋਗਰਾਮ ਨਹੀਂ ਬੁੱਕ ਹੋਏਗਾ ਜਿੰਨਾ ਕ ਸਾਡਾ ਇਹ ਡਿਜ਼ਾਈਨ ਨਹੀਂ ਪੂਰਾ ਹੋਏਗਾ ਔਰ ਤੁਰੰਤ ਜਿਹੜਾ ਇਹ ਲਿਖ ਕੇ ਦਵਾਂਗੇ ਕਾਰਪੋਰੇਸ਼ਨ ਅਜਰ ਕੋਈ ਵੀ ਧਾਰਮਿਕ ਪ੍ਰੋਗਰਾਮ ਹੈ ਕਦੇ ਹੋਰ ਹੋਏਗਾ ਜਾ ਕੇ ਇੱਥੇ ਨਹੀਂ ਹੋਏਗਾ ਨਾਦਰ ਕੰਸਟਰਕਸ਼ਨ ਨਹੀਂ ਇਸ ਇਸ ਇਲਾਕੇ ਨੂੰ ਬਹੁਤ ਲਗ ਲਗ ਬਿਲਕੁਲ ਖੂਬਸੂਰਤ ਇਲਾਕਾ ਬਣਾ ਕੇ ਬਣਾਗੇ। ਔਰ ਇੱਕ ਇੰਪੋਰਟੈਂਟ ਗੱਲ ਸੀ ਇਹ ਜਿਹੜਾ ਰੋਸ਼ਨ ਗਰਾਉਂਡ ਦਾ ਨਾਮ ਸੀਗਾ ਇਹ ਇੱਕ ਸਾਡੇ ਮਨੁਨਾ ਦੱਸਿਆ ਵੀ ਸ਼ਾਇਦ ਪਾਇਲਟ ਸੀਗੇ ਕੈਪਟਨ ਰੋਸ਼ਨ ਲਾਲ ਜੀ ਜਾਂ 에어 ਫੋਰਸ ਤੋਂ ਸੀਗੇ ਜਾਂ ਆਪਕਰ 아이ਡੀਆ ਉਹਨਾਂ ਦਾ ਪੂਰਾ ਲੇਕਿਨ ਉਹਨਾਂ ਦਾ ਕੋਈ ਬੰਦੇ ਆਏ ਸੀਗੇ ਉਹਨਾਂ ਦੀ ਵਾਰ ਹਿਸਟਰੀ ਉਹਨਾਂ ਜੋੜੀਓ ਉਹਨਾਂ ਦੇ ਨਾਮ ਦੇ ਉੱਤੇ ਜਿਹੜੀ ਜਗ੍ਹਾ ਹੈ ਉਸ ਵੇਲੇ ਅਲਾਟ ਹੋਈ ਸੀ ਉਹ ਕੋ ਕਾਰਪੋਰੇਸ਼ਨ ਨਾਲ ਉਸ ਵੇਲੇ ਕਮੇਟੀ ਹੋਣੀ ਹੈ ਅੱਜ ਤੋਂ 50 ਸਾਲ ਪਹਿਲਾਂ ਤੇ ਐਮਓਯੂ ਵੀ ਕੋ ਸਾਈਨ ਹੋਇਆ ਸੀ ਜਿੱਥੇ ਅਸੀਂ ਉਸ ਦਿਨ ਆਰਮੀ ਦੇ ਆਫੀਸਰਸ ਨੂੰ ਇਨਵਾਈਟ ਕਰਾਂਗੇ ਉਹਨਾਂ ਦੇ ਪਰਿਵਾਰ ਨੂੰ ਇਨਵਾਈਟ ਕਰਾਂਗੇ ਤਾਂ ਕਿ ਉਹ ਵੀ ਜਿਹੜਾ ਹੈ ਪਰਿਵਾਰ ਆਨਰ ਫੀਲ ਕਰ ਸਕੇ ਉਸ ਤੋਂ ਪਹਿਲਾਂ ਉਹਨਾਂ ਦਾ ਉੱਥੇ ਪੱਥਰ ਵਗਾਰਾ ਵੀ ਲੱਗਾ ਸੀਗਾ ਲੇਕਿਨ ਉਹ ਪੱਥਰ ਵਗਾਰਾ ਉਸ ਵੇਲੇ ਜਦੋਂ ਕਦੇ ਹੋਇਆ ਉਹਨਾਂ ਕਮਰ ਰੀਨੋਵੇਸ਼ਨ ਉਹਦੇ ਵਿੱਚੇ ਕਦੇ ਚਲਾ ਗਿਆ ਲੇਕਿਨ ਅਸੀਂ ਉਹਨਾਂ ਦੀ ਸਾਰੀ ਹਿਸਟਰੀ ਉਹਨਾਂ ਦੀ ਲਾਈਫ ਹਿਸਟਰੀ ਇੱਥੇ ਲਿਖ ਕੇ ਬਹੁਤ ਅੱਛੇ ਤਰੀਕੇ ਨਾਲ ਸਟੀਲ ਜਿਹੜਾ ਬੰਦਾ ਇੱਥੇ ਕਦੇ ਐਂਟਰ ਕਰੇਗਾ ਉਹਨੂੰ ਪਹਿਲਾਂ ਉਹਨਾਂ ਦੀ ਲਾਈਫ ਹਿਸਟਰੀ ਪੜਨ ਦਾ ਮੌਕਾ ਮਿਲੇਗਾ ਉਹਨਾਂ ਨੂੰ ਡੈਡੀਕੇਟ ਕਰਾਂਗੇ ਇਹ ਜਿਹੜਾ ਬ ਅਸੀਂ ਉਹਨਾਂ ਨੂੰ ਸਮਰਪਿਤ ਕਰਾਂਗੇ ਕੈਪਟਨ ਰੋਸ਼ਨ ਲਾਲ ਜੀ ਨੂੰ ਜੋ ਵੀ ਉਹਨਾਂ ਦਾ ਪੂਰੀ ਹਿਸਟਰੀ ਉਹਨਾਂ ਦੀ ਮੰਗਣ ਲੱਗਾ ਮੈਂ ਉਹਨਾਂ ਨੂੰ ਸਮਰਪਿਤ ਕਰਾਂਗੇ